ਤੇ ਆ ਤਿੰਨ ਚਾਰ ਦਿਨ ਬਿਲੀਆਂ ਨਹਾਣ ਗਏ ਸੀ ਤੇ ਚਾਰ ਕੋ ਇਹਨਾਂ ਨੇ ਗਰੇ ਡਾਈ ਮਾਰੀ ਵਿੱਚ ਉਹ ਤੋਂ ਬਾਅਦ ਤਾਂ ਕਿਤੇ ਪੈ ਡੂੰਗੀ ਜਗ੍ਹਾ ਪੈ ਗਿਆ ਉਹ ਡੂੰਗੀ ਜਗ੍ਹਾ ਪੈਣ ਦੇ ਭਰਾਣੇ ਮਗਰ ਡਾਈ ਮਾਰੀ ਪਰ ਕੋ ਫੜਿਆ ਨਹੀਂ ਗਿਆ ਉਹ ਬਾਹਰ ਨਿਕਲ ਆਇਆ ਤੇ ਕੋਈ ਪਛਾਣ ਵਾਲਾ ਲੱਗੇ ਨਹੀਂ ਆ ਸੀ ਉਸ ਦਿਨ ਦੇ ਹੀ ਬਸ ਖੱਜਲ ਖਰਾਬ ਹੋਣ ਦੇ ਅੱਜ ਫਿਰ ਲੱਗੀ ਪਤਾ ਲੱਗਾ ਕਿ ਤਾਰਾਂ ਦੇ ਪੁੱਲ ਦੇ ਲੱਗੇ ਇੱਕ লাশ ਤਰਨ ਦੀ ਹੈ ਦਾ ਨਵਾਂ ਫੋਟੋ ਆਇਆ। ਕੋਈ ਦੇਖਣ ਕੋਈ। ਇਹ ਸਾਥ ਵੀ ਆ ਗਿਆ ਤੇ ਡੰਡਾ ਦੇ ਡੰਡੇ ਨਾਲ ਕੋਣ ਚ ਪਾ ਲਿਆ। ਮੇਰਾ ਦੀਪਕ ਜਿਆਦਾ ਵੀ ਦੀਪਕ ਹੀ ਨਾਮ ਆਪਣੇ ਕੋ ਕੰਮ ਕਰਦਾ ਮੁੰਡਾ। ਠੀਕ ਹੈ। ਤੇ ਆ ਤਿੰਨ ਚਾਰ ਦਿਨ ਮਿਲਣ ਨਹਾਣ ਗਏ ਸੀ। ਤੇ ਚਾਰ ਕੋ ਇਹਨਾਂ ਨੇ ਗਰੇ ਡਾਈ ਮਾਰੀ ਵਿੱਚ। ਉਸ ਤੋਂ ਬਾਅਦ ਜਦ ਕਿ ਪੈਰ ਡੂੰਗੀ ਜਗ੍ਹਾ ਪੈ ਗਿਆ। ਉਹ ਡੂੰਗੀ ਜਗ੍ਹਾ ਪੈਣ ਦੇ ਭਰਾਣੇ ਮਗਰ ਡਾਈ ਮਾਰੀ ਪਰ ਕੋ ਫੜਿਆ ਨਹੀਂ ਗਿਆ। ਉਹ ਬਾਹਰ ਨਿਕਲ ਆਇਆ ਤੇ ਕੋਈ ਪਛਾਣ ਵਾਲਾ ਲੱਗੇ ਨਹੀਂ ਆ ਸੀ। ਉਸ ਦਿਨ ਦੇ ਹੀ ਬਸ ਖੱਜਲ ਖਰਾਬ ਹੋਣ ਦੇ ਅੱਜ ਹਰ ਲੱਗੀ ਪਤਾ ਲੱਗਾ ਕਿ ਤਾਰਾ ਦੇ ਪੁੱਲ ਦੇ ਲੱਗੇ ਇੱਕ লাশ ਤੈਰਨ ਦੀ ਹੈ। ਇਹ ਕਿੱਥੇ ਆਏ ਨੇ? ਨਹੀਂ ਨਹੀਂ, ਇਹੀ ਨਹਿਰ ਵਿੱਚ ਹਗੇ ਸੀ ਮੁੰ ਨਾਲ ਮੁੰਡੇ ਡਿਆ ਸੀ ਉਹਨਾਂ ਨੇ ਦੱਸਿਆ ਕਿ ਡੁੱਬ ਗਿਆ ਹੋਇਆ। ਅੱਛਾ। ਅਸੀਂ ਉਸ ਦਿਨ ਦੇ ਨਾਲ ਹੀ ਉਸ ਦਿਨ ਦੇ 4 ਦਿਨ ਹੋ ਗਏ ਸੀ ਪਤਾ ਕਰਨ ਦੇ ਐ ਤੇ ਅੱਜ ਹੁਣ ਸਾਨੂੰ ਪਤਾ ਲੱਗਿਆ ਤੇ ਇੱਧਰ ਸਾਨੂੰ ਉਸੇ ਟਾਈਮ ਹੀ ਪਹੁੰਚ ਗਏ। ਨਹੀਂ ਤੁਸੀਂ ਫਿਰ ਥਾਣੇ ਥਾਣੇ ਸਾਰੇ ਥਾਣੇ ਵਾਲੇ ਚੁੱਪਾ ਜੀ ਅੱਛਾ ਤੇ ਗੋਤਾਖੋਰਾਂ ਨੇ ਪਹਿਲਾਂ ਲੱਭਿਆ ਨਹੀਂ ਇਹਨਾਂ ਨੇ ਨਹੀਂ ਲੱਭਿਆਗਾ ਜਿਹੜੇ ਗੋਤਾਖੋਰ ਬਾਹਰੋਂ ਦੇ ਨਹੀਂ ਕੋਈ ਆਏਗੇ ਜਿਹੜੇ ਇੱਥੇ ਦੇ ਰਹਿਣ ਵਾਲੇ ਉਹ ਹੀ ਇਹਨਾਂ ਨੇ ਲੱਭ ਲੁਜਾਏ ਸਿਰ ਠੀਕ ਹੈ ਕੰਮ ਇੱਕ ਸਕ੍ਰੈਪ ਦਾ ਕੁਆੜ ਦਾ ਕੰਮ ਕਰਦੇ ਕਿੰਨੇ ਕੁ ਮਹਿੰਗੇ ਸਰ ਇਹ ਆਦੀ ਬਾਜੀ 23 ਸਾਲ ਮਰ ਗਈ ਕਿੱਥੇ ਰਹਿਣ ਵਾਲਾ ਸੀ ਯਾਰ ਅੱਛਾ ਕੀ ਨਾ ਸੋਫਟੀ ਸੜਕ ਤੇ ਗਈ ਹੁਣ ਮੰਦਿਰ ਦੇ ਲੱਗੇ ਤੇ ਇੱਥੋਂ ਲੈ ਕੇ ਪ੍ਰਵਾਸੀ ਪ੍ਰਵਾਸੀ ਬੰਦੇ ਹੀ ਬਾਹਰ ਦੇ ਇਹ ਪ੍ਰਵਾਸੀ ਹੀ ਹੈ ਪਰ ਰਹਿਣ ਵਾਲੇ ਸ਼ਿਰ ਤੋਂ ਇੱਥੇ ਜੰਬਲ ਇੱਥੇ ਦੀ ਹਾਂਜੀ ਹਾਂਜੀ ਹਾਂ ਜੀ ਸਾਰੇ ਜਿਹੜੀ ਚਾਡੀਪਿੰਡ ਨਹਿਰ ਜਿਹੜਾ ਹਸਤਾ ਹੋਇਆ ਹੈ ਕਿ ਲਾਸ਼ ਮਿਲੀ ਹੈ ਕੀ ਰਿਪੋਰਟ ਕਰਨੀ ਚਾਹੋਗੇ ਇਹ ਜੀ 24 ਤਰੀਕ ਦਾ ਗੁੰਮੇ ਹੀ ਮੁੰਡਾ ਨਹਾਉਣ ਗਿਆ ਸੀ ਕਿਤੇ ਨਹਿਰ ਤੋਂ ਤੇ ਉੱਥੋਂ ਉਹਦੇ ਡੁੱਬਾ 24 ਤਰੀਕ ਦੀ ਉਹਦੀ ਭਾਲ ਹੋ ਰਹੀ ਸੀ ਤੇ ਅੱਜ ਇਹਦੀ ਡੱਡ ਬਾਡੀ ਮਿਲੀ ਹੈ ਕਿੰਨੇ ਕਿਸਾਲ ਦਾ ਨੌਜਵਾਨ ਆ ਦੀਪਕ ਕੁਮਾਰ ਸਾਨੂੰ ਸੰਤੋਸ਼ ਕੁਮਾਰ ਦਰਜਨਗਰ 60 ਪਤੀ ਰੋਡ ਤੇ ਰਹਿੰਦਾ ਹੈ ਤੇ ਇਹ ਉੱਥੇ ਨਹਾਉਣ ਗਿਆ ਸੀ ਨਹਿਰ ਚ ਤੇ ਉੱਥੇ ਕਿਤੇ 24 ਤਰੀਕ ਨੂੰ ਫਟ ਗਿਆ ਸੀ ਤੇ ਖਾਣਾ ਮਕੂਲਪੁਰ ਦੇ ਅਸੀਂ ਸੁਖਦੇਵ ਸਿੰਘ ਘਰ ਵਿੱਚ ਕਰ ਰਹੇ ਆ ਉੱਥੇ ਇਹਦੀ ਕੋਰ ਦਰਜੀ ਸੀ ਪਹਿਲਾਂ ਇਹ ਕਿੰਨੀ ਦੀ 24 ਤਰੀਕ ਤੋਂ ਹਾਂਜੀ 24 ਕੰਮ ਕੀ ਕਰਦਾ ਸੀ ਇਹ ਮਿਹਨਤ ਮਜ਼ਦੂਰੀ ਕਰਦਾ ਵਿਚਰਾ ਤੇ ਇਹਦਾ ਕੋਈ ਘਰ ਪਰਿਵਾਰ ਵਾਲੇ ਕੋਈ ਆਏ ਆ ਹਾਂਜੀ ਹਾਂਜੀ ਇਹ ਤਾਂ ਫਾਦਰ ਸਾਹਿਬ ਆਏ ਆ ਤੋਰੇ ਦੇ ਬ੍ਰਦਰ ਵੀ ਆਏ ਆ ਦੇ ਨਾਉਣ ਗਿਆ ਸੀ ਜਾਂ ਕੋਈ ਕੋਈ ਦੇ ਵੀ ਕੋਈ ਕੋਈ ਦੁਸ਼ਮਣੀ ਕੋਈ ਨਹੀਂ ਨਹੀਂ ਦੁਸ਼ਮਣੀ ਨਹੀਂ ਨਾਉਣ ਹੀ ਗਿਆ ਸੀ ਨਾਉਣ ਗਿਆ ਤੇ ਡੁੱਬਿਆ ਨਹੀਂ ਨਾਉਣ ਕੱਲਾ ਤਾਂ ਨਹੀਂ ਗਿਆ ਉਹ ਨਾਉਣ ਤੇ ਜਾਂਦਾ ਤਾਂ ਫਿਰ ਉਹਨੂੰ ਦੱਸਿਆ ਰ ਨਾਲ ਦੇ ਨੇ ਦੱਸਿਆ ਵੀ ਯਾਰ ਹਾਂ ਕਿ ਉਹ ਤੜਾ ਡੁੱਬ ਗਿਆ ਫਿਰ ਤਾਂ ਹੀ ਉਹਦੋਂ ਦੀ ਭਾਲ ਕਰ ਰਹੇ ਆ ਨਾ ਅੱਛਾ ਵੀ ਉਹਦੋਂ ਦੀ ਭਾਲ ਕਰ ਰਹੇ ਹਾਂ ਹਾਂਜੀ ਹਾਂਜੀ ਪਰ ਪਾਣੀ ਜਿਆਦਾ ਰੱਖਿਆ ਗਿਆ ਉਹਨਾਂ ਦਾ ਤੇ ਕਿਤੇ ਡੂੰਗੀ ਜਗ੍ਹਾ ਤੇ ਪੈਰ ਰੱਖਿਆ ਗਿਆ ਉਹਦੋਂ ਦੀ ਭਾਲ ਕਰ ਰਹੇ ਸੀ ਤੇ ਅੱਜ ਉਹਦੀ ਡੱਟ ਵੱਡੀ ਮਿਲ ਗਈ